ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਆ ਬਖਸ਼ਿਸ਼ਾਂ ਸਾਨੂੰ ਮਿਲਦੀਆਂ। ਤੇ ਗੁਰੂ ਫਿਰ ਆਪ ਕਰਾਉਂਦਾ। ਜਦੋਂ ਗੁਰੂ ਨਾਲ ਜੁੜੇ ਆ, ਫਿਰ ਉਹ ਗੁਰੂ ਕਹਿੰਦਾ ਵੀ ਆਓ ਬਈ ਆਹ ਕਰੋ, ਆਜੋ। ਨਾਨਕ ਸਿਰ ਤੇ ਛੂਟੀਐ। ਆਹਾ ਹਾ, ਗੁਰੂ ਜੀ ਕਹਿੰਦੇ ਜਿਹੜਾ ਗੁਰੂ ਨੂੰ ਆਪਣਾ ਆਪ ਅਰਪਣ ਕਰ ਦੇ, ਸਿਰ ਦਾ ਮਤਲਬ ਆ ਵੀ ਆਪਣਾ ਆਪ ਅਰਪਣ ਕਰਤਾ, ਫਿਰ ਉਹ ਛੁੱਟ ਜਾਂਦਾ। ਦਰਗਾਹ ਪਤ ਪਾਏ, ਦਰਗਾਹ ਦੇ ਵਿੱਚ ਉਹਨੂੰ ਫਿਰ ਮਾਣ ਮਿਲਦਾ, ਇੱਜ਼ਤ। ਜਿਹੜੇ ਗੁਰੂ ਨੂੰ ਸਮਰਪਿਤ ਨੇ ਉਹਨਾਂ ਨੂੰ ਦਰਗਾਹ ਦੇ ਵਿੱਚ ਮਾਣ ਮਿਲਦਾ। ਸੋ ਇਸ ਲਈ ਹੇ ਜੀਵ, ਗੁਰੂ ਦੇ ਹੁਕਮ ਦੀ ਪਾਲਣਾ ਕਰ। ਗੁਰੂ ਜੀ ਕਹਿੰਦੇ ਸੇਵਾ, ਸਤਸੰਗ, ਦਾਨ ਤੇ ਨਾਮ, ਇਹ ਚਾਰ ਪ੍ਰਮੁੱਖ ਪਦਾਰਥ ਆ। ਇਹ ਪਦਾਰਥ ਦਾ ਮਤਲਬ ਆ ਵੀ ਇਹ ਆਤਮਿਕ ਪਾਵਰ ਆ। ਸਿਮਰਨ ਕਰਿਆ ਆ, ਜਿਹੜਾ ਕਹਿੰਦੇ ਆ ਨਾ ਗਾਂਹ ਕੁਛ ਨਹੀਂ ਜਾਣਾਗਾ, ਇਹ ਮਨਮੁਖਾਂ ਨਾਲ ਨਹੀਂ ਜਾਣਾ। ਗੁਰਮੁਖਾਂ ਦੇ ਨਾਲ ਕਰਿਆ ਹੋਇਆ ਸਤਸੰਗ ਜਾਊਗਾ, ਕਰੀ ਹੋਈ ਸੇਵਾ ਜਾਊਗੀ, ਜਪਿਆ ਹੋਇਆ ਨਾਮ ਜਾਊਗਾ, ਕਰਿਆ ਹੋਇਆ ਪੁੰਨ ਦਾਨ ਨਾਲ ਜਾਊਗਾ, ਤਾਂ ਫਲ ਮਿਲੂਗਾ। ਇਹ ਮਿਲਦੇ ਆ ਫਲ। ਹੁਣ ਮਿਲਦਾ ਉਹਨਾਂ ਨੂੰ ਨਹੀਂ ਜਿਹੜੇ ਮਨਮੁਖ ਆ, ਸਾਤਕ ਪੁਰਸ਼ ਨੇ, ਰੱਬ ਤੋਂ ਭੁੱਲੇ ਹੋਏ ਆ। ਉਹ ਕਹਿੰਦੇ ਨਾਲ ਕੁਛ ਨਹੀਂ ਜਾਣਾ।